ਗੁਰੂ ਪਿਆਰੀ ਸਤਸੰਗ ਜੀਓ ਅਸਾਂ ਕੀ ਸਰਵਣ ਕਰਦੇ ਹਾਂ ਭਾਈ ਆਦਮ ਜੀ ਦੀ ਸਾਖੀ ਭਾਈ ਆਦਮ ਜੀ ਮਾਲਵੇ ਦੇ ਇਲਾਕੇ ਦੇ ਰਹਿਣ ਵਾਲੇ ਸਨ ਉਹ ਇੱਕ ਸਿੱਧੂ ਜੱਟ ਸਨ ਅਤੇ ਬਠਿੰਡੇ ਦੇ ਨੇੜੇ ਇੱਕ ਪਿੰਡ ਦੇ ਵਸਨੀਕ ਸਨ ਭਾਈ ਆਦਮ ਜੀ ਅਤੇ ਉਹਨਾਂ ਦੀ ਪਤਨੀ ਬਹੁਤ ਹੀ ਧਰਮੀ ਅਤੇ ਪ੍ਰੇਮੀ ਸੁਭਾਅ ਦੇ ਮਾਲਕ ਸਨ ਪਰ ਉਹਨਾਂ ਦੇ ਮਨ ਵਿੱਚ ਇੱਕ ਵੱਡੀ ਚਿੰਤਾ ਸੀ ਉਹਨਾਂ ਦੀ ਉਮਰ ਲੰਘ ਰਹੀ ਸੀ ਪਰ ਉਹਨਾਂ ਦੇ ਘਰ ਕੋਈ ਔਲਾਦ ਨਹੀਂ ਸੀ ਦੁਨਿਆਵੀ ਚਿੰਤਾਵਾਂ ਤੋਂ ਮੁਕਤ ਹੋ ਕੇ ਅਤੇ ਆਤਮਿਕ ਸ਼ਾਂਤੀ ਦੀ ਭਾਲ ਵਿੱਚ ਪਾਈ ਆਦਮ ਜੀ ਆਪਣੀ ਪਤਨੀ ਸਮੇਤ ਗੁਰੂ ਰਾਮਦਾਸ ਜੀ ਦੇ ਦਰਬਾਰ ਰਾਮਦਾਸਪੁਰ ਵਿਖੇ ਆ ਹਾਜ਼ਰ ਹੋਏ ਉਨਾਂ ਨੂੰ ਪੱਕਾ ਵਿਸ਼ਵਾਸ ਸੀ ਕਿ ਜੇ ਕਿਸੇ ਸੱਚੇ ਦਰਤੋਂ ਉਹਨਾਂ ਦੀ ਮਨੋ ਕਾਮਨਾ ਪੂਰੀ ਹੋ ਸਕਦੀ ਹੈ ਤਾਂ ਉਹ ਸਿਰਫ ਗੁਰੂ ਨਾਨਕ ਦੇਵ ਜੀ ਦਾ ਘਰ ਹੀ ਹੈ ਗੁਰੂ ਰਾਮਦਾਸ ਜੀ ਦੇ ਦਰਸ਼ਨ ਕਰਕੇ ਅਤੇ ਸੰਗਤ ਦੀ ਰੌਣਕ ਵੇਖ ਕੇ ਭਾਈ ਆਦਮ ਜੀ ਨੂੰ ਅਥਾਹ ਆਤਮਿਕ ਤ੍ਰਿਪਤੀ ਮਿਲੀ ਉਹਨਾਂ ਨੇ ਫੈਸਲਾ ਕਰ ਲਿਆ ਕਿ ਉਹ ਆਪਣਾ ਬਾਕੀ ਜੀਵਨ ਗੁਰੂ ਚਰਨਾ ਵਿੱਚ ਸੇਵਾ ਕਰਦਿਆਂ ਹੀ ਬਤੀਤ ਕਰਨਗੇ। RAMDAS پور ਵਿੱਚ ਇੱਕ ਕੇ ਭਾਈ ਆਦਮ ਜੀ ਨੇ ਇੱਕ ਸੇਵਕ ਦੀ ਤਰ੍ਹਾਂ ਜੀਵਨ ਬਤੀਤ ਕਰਨਾ ਸ਼ੁਰੂ ਕਰ ਦਿੱਤਾ। ਉਹਨਾਂ ਨੇ ਨਿਸ਼ਕਾਮ ਸੇਵਾ ਨੂੰ ਆਪਣੇ ਜੀਵਨ ਦਾ ਧਰਮ ਬਣਾ ਲਿਆ। ਭਾਈ ਆਦਮ ਜੀ ਦਾ ਨਿਤਦਾ ਨੇਮ ਕੀ ਸੀ? ਲੱਕੜਾਂ ਦੀ ਸੇਵਾ ਉਹ ਹਰ ਰੋਜ਼ ਸਵੇਰੇ ਨੇੜਲੇ ਜੰਗਲ ਵਿੱਚ ਜਾਂਦੇ ਅਤੇ ਬਹੁਤ ਸਾਰੀਆਂ ਲੱਕੜਾਂ ਇਕੱਠੀਆਂ ਕਰਕੇ ਉਹਨਾਂ ਦੀਆਂ ਦੋ ਭਾਰੀ ਪੰਡਾ ਬਣਾਉਂਦੇ ਲੰਗਰ ਲਈ ਭੇਟ ਇੱਕ ਪੰਡ ਉਹ ਗੁਰੂ ਕੇ ਲੰਗਰ ਲਈ ਭੇਟ ਕਰ ਦਿੰਦੇ ਤਾਂ ਜੋ ਸਾਰੀ ਸੰਗਤ ਲਈ ਰਸੋਈ ਵਿੱਚ ਅੱਗ ਬਾਲਣ ਦਾ ਕੰਮ ਨਿਰਵਿਘਨ ਚੱਲਦਾ ਰਹੇ ਆਪਣਾ ਗੁਜ਼ਾਰਾ ਦੂਜੀ ਪੰਡ ਵਿੱਚੋਂ ਕੁਝ ਹਿੱਸਾ ਵੇਚ ਕੇ ਉਹ ਆਪਣੇ ਅਤੇ ਆਪਣੀ ਪਤਨੀ ਦੇ ਲਈ ਦੋ ਵਕਤ ਦੇ ਆਹਾਰ ਦਾ ਪ੍ਰਬੰਧ ਕਰਦੇ ਸਨ ਬਧੇਰੀਆਂ ਲੱਕੜਾਂ ਬਾਕੀ ਬੱਚੀਆਂ ਲੱਕੜਾਂ ਨੂੰ ਉਹ ਬੜੇ ਯਤਨ ਨਾਲ ਸੰਭਾਲ ਕੇ ਇਕੱਠੀਆਂ ਕਰਦੇ ਰਹਿੰਦੇ ਸਨ ਉਹਨਾਂ ਨੇ ਕਦੇ ਵੀ ਆਪਣੇ ਕੋਲ ਇਕੱਠੀਆਂ ਹੋਈਆਂ ਲੱਕੜਾਂ ਦੀ ਵਰਤੋਂ ਆਪਣੇ ਨਿੱਜੀ ਕੰਮ ਜਾਂ ਸੁੱਖ ਆਰਾਮ ਲਈ ਨਹੀਂ ਕੀਤੀ ਉਹ ਇਹਨਾਂ ਨੂੰ ਕਿਸੇ ਖਾਸ ਲੋੜ ਲਈ ਰੱਖਵਾ ਰੱਖਦੇ ਸਨ ਭਾਈ ਆਦਮ ਜੀ ਸਾਰਾ ਦਿਨ ਸੇਵਾ ਕਰਦੇ ਸਤ ਸੰਗਤ ਵਿੱਚ ਜਾਂਦੇ ਅਤੇ ਹਰ ਕੰਮ ਨੂੰ ਨਿਮਰਤਾ ਤੇ ਪ੍ਰੇਮ ਨਾਲ ਕਰਦੇ ਉਹਨਾਂ ਦੀ ਇਸ ਲਗਾਤਾਰ ਅਤੇ ਗੁਪਤ ਸੇਵਾ ਬਾਰੇ ਬਹੁਤੀ ਸੰਗਤ ਨੂੰ ਪਤਾ ਨਹੀਂ ਸੀ ਪਰ ਗੁਰੂ ਰਾਮਦਾਸ ਜੀ ਦਾ ਅੰਤਰਜਾਮੀ ਸਨ ਉਹ ਆਪਣੇ ਹਰ ਸਿੱਖ ਦੀ ਸੇਵਾ ਅਤੇ ਪ੍ਰੇਮ ਨੂੰ ਜਾਣਦੇ ਸਨ ਇੱਕ ਵਾਰ ਦੀ ਗੱਲ ਹੈ ਇਹ ਸਰਦੀਆਂ ਦੀ ਰੁੱਤ ਸੀ ਅਤੇ ਅੰਤਾਂ ਦੀ ਕਿੜਾਕੇ ਦੀ ਠੰਡ ਪੈ ਰਹੀ ਸੀ ਲਗਾਤਾਰ ਭਾਰੀ ਮੀਂਹ ਪੈਣ ਕਾਰਨ ਹੱਡ ਚੀਰਵੀਂ ਠੰਡ ਕਾਰਨ ਸੰਗਤ ਨੂੰ ਬਹੁਤ ਮੁਸ਼ਕਲ ਆ ਰਹੀ ਸੀ ਠੰਡ ਦੇ ਬਾਵਜੂਦ ਦੇਸ਼ ਪ੍ਰਦੇਸ਼ ਤੋਂ ਬਹੁਤ ਵੱਡੀ ਗਿਣਤੀ ਵਿੱਚ ਸੰਗਤ ਗੁਰੂ ਰਾਮਦਾਸ ਜੀ ਦੇ ਦਰਸ਼ਨਾਂ ਅਤੇ ਸਤ ਸੰਗਤ ਸੁਣ ਲਈ ਰਾਮਦਾਸਪੁਰ ਆ ਪਹੁੰਚੀ ਰਾਤ ਦਾ ਸਮਾਂ ਸੀ ਗੁਰੂ ਘਰ ਵਿੱਚ ਆਰਾਮ ਕਰਨ ਲਈ ਠਹਿਰੀ ਹੋਈ ਸੰਗਤ ਠੰਡ ਨਾਲ ਬੁਰੀ ਤਰ੍ਹਾਂ ਕੰਬ ਰਹੀ ਸੀ। ਉਹਨਾਂ ਨੂੰ ਕਿਸੇ ਵੀ ਤਰੀਕੇ ਨਾਲ ਨਿਗ ਨਹੀਂ ਸੀ ਮਿਲ ਰਿਹਾ ਸੀ। ਜਦੋਂ ਇਹ ਖਬਰ ਭਾਈ ਆਦਮ ਜੀ ਤੱਕ ਪਹੁੰਚੀ ਤਾਂ ਉਹਨਾਂ ਦਾ ਕੋਮਲ ਹਿਰਦਾ ਸੰਗਤ ਦੀ ਹਾਲਤ ਵੇਖ ਕੇ ਪਿਗਲ ਗਿਆ। ਉਹਨਾਂ ਨੇ ਇੱਕ ਪਲ ਵੀ ਨਹੀਂ ਸੋਚਿਆ ਜਿਸ ਲੱਕੜਾਂ ਦੇ ਪੰਡਾਰ ਨੂੰ ਉਹ ਇੰਨੇ ਸਮੇਂ ਤੋਂ ਇਕੱਠਾ ਰੱਖ ਰਹੇ ਸਨ ਉਹ ਸਾਰਾ ਪੰਡਾਰ ਲੈ ਕੇ ਉਹ ਤੁਰੰਤ ਉਸ ਥਾਂ ਪਹੁੰਚ ਗਏ ਜਿੱਥੇ ਸੰਗਤ ਠਹਿਰੀ ਹੋਈ ਸੀ ਭਾਈ ਆਦਮ ਜੀ ਨੇ ਇੱਕ ਸੇਵਕ ਦੀ ਤਰ੍ਹਾਂ ਫੁਰਤੀ ਨਾਲ ਸਾਰੀਆਂ ਲੱਕੜਾਂ ਇਕੱਠੀਆਂ ਕੀਤੀਆਂ ਅਤੇ ਉਹਨਾਂ ਦੀਆਂ ਵੱਡੀਆਂ-ਵਟੀਆਂ ਧੂਣੀਆਂ ਬਾਲ ਦਿੱਤੀਆਂ ਠੰਡ ਨਾਲ ਠਰੂ-ਠਾਰੂ ਕਰਦੀ ਸੰਗਤ ਨੇ ਜਦੋਂ ਅੱਗ ਦਾ ਨਿਕ ਮਾਣਿਆ ਤਾਂ ਉਹਨਾਂ ਦੇ ਚਿਹਰਿਆਂ ਤੇ ਸੰਤੋਖ ਅਤੇ ਸ਼ਾਂਤੀ ਅਤੇ ਖੁਸ਼ੀ ਆ ਗਈ ਸਾਰੀ ਸੰਗਤ ਨੇ ਭਾਈ ਆਦਮ ਜੀ ਦਾ ਬਹੁਤ ਧੰਨਵਾਦ ਕੀਤਾ ਪਰ ਪਾਈ ਆਦਮ ਜੀ ਨੇ ਇਹ ਸੇਵਾ ਪੂਰੀ ਨਿਮਰਤਾ ਨਾਲ ਕੀਤੀ ਅਤੇ ਇਸ ਦਾ ਕੋਈ ਮਾਨ ਜਾਂ ਸ਼ੁਕਰਾਨਾ ਪ੍ਰਾਪਤ ਕਰਨ ਦੀ ਇੱਛਾ ਨਹੀਂ ਰੱਖੀ। ਉਹਨਾਂ ਲਈ ਸਭ ਤੋਂ ਵੱਡੀ ਖੁਸ਼ੀ ਇਹ ਹੀ ਸੀ ਕਿ ਗੁਰੂ ਦੀ ਸੰਗਤ ਨੂੰ ਆਰਾਮ ਅਤੇ ਨਿਗ ਮਿਲ ਗਿਆ। ਜਦੋਂ ਰਾਤ ਬੀਤ ਗਈ ਅਤੇ ਸਵੇਰ ਹੋਈ ਤਾਂ ਗੁਰੂ ਰਾਮਦਾਸ ਜੀ ਸੰਗਤ ਦੀ ਖਬਰ ਸਾਰ ਲੈਣ ਲਈ ਆਰਾਮ ਘਰ ਵਿੱਚ ਪਹੁੰਚੇ। ਗੁਰੂ ਜੀ ਨੇ ਦੇਖਿਆ ਕਿ ਰਾਤ ਦੀ ਠੰਡ ਤੋਂ ਬਾਅਦ ਵੀ ਸਾਰੇ ਸੰਗਤ ਕੋਸ਼ਤ ਇਹ ਪ੍ਰਸੰਨ ਚਿੱਤ ਬੈਠੀ ਹੈ ਉਹਨਾਂ ਨੇ ਸੰਗਤ ਤੋਂ ਇਸ ਖੁਸ਼ੀ ਦਾ ਕਾਰਨ ਪੁੱਛਿਆ ਸੰਗਤ ਨੇ ਭਾਈ ਆਦਮ ਜੀ ਦੀ ਸੇਵਾ ਅਤੇ ਰਾਤ ਨੂੰ ਲੱਕੜਾਂ ਬਾਲ ਕੇ ਉਹਨਾਂ ਨੂੰ ਨਿਕ ਦੇਣ ਦੀ ਸਾਰੀ ਗੱਲ ਗੁਰੂ ਜੀ ਨੂੰ ਦੱਸੀ ਗੁਰੂ ਰਾਮਦਾਸ ਜੀ ਜੋ ਪਹਿਲਾਂ ਹੀ ਭਾਈ ਆਦਮ ਜੀ ਦੀ ਗੁਪਤਾ ਤੇ ਨਿਸ਼ਕਾਮ ਸੇਵਾ ਤੋਂ ਭਲੇ ਭਾਤ ਜਾਣੂ ਸਨ ਇਸ ਪ੍ਰਤੱਖ ਸੇਵਾ ਤੋਂ ਬਹੁਤ ਪ੍ਰਸੰਨ ਹੋਏ ਉਹਨਾਂ ਨੇ ਭਾਈ ਆਦਮ ਜੀ ਨੂੰ ਆਪਣੇ ਪਾਸ ਬੁਲਾਇਆ ਗੁਰੂ ਜੀ ਨੇ ਭਾਈ ਆਦਮ ਜੀ ਨੂੰ ਬਹੁਤ ਪਿਆਰ ਅਤੇ ਆਸ਼ੀਸ਼ ਦਿੱਤੀ ਅਤੇ ਉਹਨਾਂ ਦੀ ਸੇਵਾ ਦੀ ਤਾਰੀਫ ਕਰਦਿਆਂ ਕਿਹਾ ਭਾਈ ਆਦਮ ਜੀ ਤੁਸੀਂ ਸੇਵਾ ਦੀ ਜੋ ਮਿਸਾਲ ਕਾਇਮ ਕੀਤੀ ਹੈ ਉਹ ਸਿੱਖੀ ਲਈ ਪ੍ਰੇਰਨਾ ਸਰੋਤ ਹੈ ਜਿਸ ਭੰਡਾਰ ਨੂੰ ਤੁਸੀਂ ਸਾਲਾਂ ਬੱਧੀ ਇਕੱਠਾ ਕੀਤਾ ਉਸ ਨੂੰ ਸੰਗਤ ਦੇ ਸੁੱਖ ਲਈ ਇੱਕ ਪਲ ਵਿੱਚ ਨਿਸ਼ਾਵਰ ਕਰ ਦਿੱਤਾ ਤੁਹਾਡੀ ਇਹ ਨਿਸ਼ਕਾਮ ਸੇਵਾ ਗੁਰੂ ਘਰ ਵਿੱਚ ਪ੍ਰਮਾਣ ਹੈ ਮੰਗੋ ਭਾਈ ਆਦਮ ਜੀ ਤੁਸੀਂ ਜੋ ਵੀ ਮੰਗੋਗੇ ਉਹ ਗੁਰੂ ਨਾਨਕ ਜੀ ਦੇ ਦਰ ਤੋਂ ਪੂਰਾ ਹੋਵੇਗਾ ਭਾਈ ਆਦਮ ਜੀ ਜੋ ਸੇਵਾ ਵਿੱਚ ਮਗਨ ਰਹਿਣ ਵਾਲੇ ਨਿਮਰ ਸਿੱਖ ਸਨ ਪਹਿਲਾਂ ਤਾਂ ਸੰਗਦੇ ਰਹੇ ਕਿਉਂਕਿ ਉਹ ਦੋਵੇਂ ਪਤੀ ਪਤਨੀ ਬਜ਼ੁਰਗ ਹੋ ਚੁੱਕੇ ਸਨ ਤਾਂ ਗੁਰੂ ਜੀ ਦੇ ਅੱਗੇ ਆਪਣੀ ਬੇਨਤੀ ਕਿਵੇਂ ਕਰਨ ਫਿਰ ਉਹਨਾਂ ਨੇ ਬੜੀ ਨਿਮਰਤਾ ਨਾਲ ਹੱਥ ਜੋੜ ਕੇ ਗੁਰੂ ਜੀ ਦੇ ਚਰਨਾਂ ਵੱਲ ਧਿਆਨ ਕਰਦਿਆਂ ਕਿਹਾ ਸੱਚੇ ਪਾਤਸ਼ਾਹ ਮੈਂ ਇੱਕ ਗਰੀਬ ਸੇਵਕ ਹਾਂ ਤੁਹਾਡੇ ਦਰ ਤੇ ਮੈਨੂੰ ਸਭ ਕੁਝ ਪ੍ਰਾਪਤ ਹੋ ਗਿਆ ਹੈ ਮੈਨੂੰ ਆਤਮਿਕ ਸ਼ਾਂਤੀ ਮਿਲ ਗਈ ਹੈ ਪਰ ਜੇ ਤੁਸੀਂ ਮੇਰੇ ਤੇ ਸੱਚਮੁੱਚ ਕਿਰਪਾ ਕਰਨੀ ਹੈ ਤਾਂ ਮੇਰੇ ਕੋਲ ਇੱਕੋ ਇੱਕ ਕਮੀ ਹੈ ਉਹ ਇੱਕ ਉਹ ਇਹ ਹੈ ਮੇਰੇ ਘਰ ਕੋਈ ਔਲਾਦ ਨਹੀਂ ਕਿਰਪਾ ਕਰਕੇ ਮੈਨੂੰ ਇੱਕ ਪੁੱਤਰ ਦਾ ਵਰਦਾਨ ਬਖਸ਼ੋ ਜਿਹੜਾ ਗੁਰੂ ਘਰ ਦਾ ਸੇਵਕ ਬਣੇ ਗੁਰੂ ਰਾਮਦਾਸ ਜੀ ਨੇ ਭਾਈ ਆਦਮ ਜੀ ਦੀ ਇੱਛਾ ਸੁਣ ਕੇ ਬਹੁਤ ਪ੍ਰਸੰਨ ਹੋਏ ਉਨ੍ਹਾਂ ਨੇ ਪਾਈ ਆਦਮ ਜੀ ਅਤੇ ਉਹਨਾਂ ਦੀ ਪਤਨੀ ਨੂੰ ਖੁਸ਼ੀ-ਖੁਸ਼ੀ ਪੁੱਤਰ ਦਾ ਵਰਦਾਨ ਬਖਸ਼ਿਆ ਅਤੇ ਫਰਮਾਇਆ ਜਾਓ ਪਾਈ ਆਦਮ ਤੁਹਾਡੀ ਇੱਛਾ ਪੂਰੀ ਹੋਵੇਗੀ ਤੁਹਾਨੂੰ ਜੋ ਪੁੱਤਰ ਪ੍ਰਾਪਤ ਹੋਵੇਗਾ ਉਹ ਬੜਾ ਧਨਮੀ ਤੇ ਸੇਵਾਦਾਰ ਹੋਵੇਗਾ ਉਹ ਸਿਰਫ ਤੁਹਾਡੀ ਕੁਲ ਦਾ ਹੀ ਨਹੀਂ ਸਗੋਂ ਗੁਰੂ ਘਰ ਦਾ ਵੀ ਨਾਮ ਰੌਸ਼ਨ ਕਰੇਗਾ ਅਤੇ ਆਉਣ ਵਾਲੇ ਸਮੇਂ ਵਿੱਚ ਉਹ ਗੁਰੂ ਘਰ ਦੀਆਂ ਵੱਡੀਆਂ ਸੇਵਾਵਾਂ ਨਿਭਾਏਗਾ ਗੁਰੂ ਜੀ ਨੇ ਉਹਨਾਂ ਨੂੰ ਅਸੀਸਾਂ ਦੇ ਕੇ ਉਹਨਾਂ ਦੇ ਪਿੰਡ ਵਾਪਸ ਭੇਜ ਦਿੱਤਾ ਗੁਰੂ ਰਾਮਦਾਸ ਜੀ ਦੀ ਅਸੀਸ ਸਦਕਾ ਕੁਝ ਸਮੇਂ ਬਾਅਦ ਭਾਈ ਆਦਮ ਜੀ ਦੇ ਘਰ ਇੱਕ ਪੁੱਤਰ ਨੇ ਜਨਮ ਲਿਆ ਜਿਸ ਦਾ ਨਾਮ ਭਾਈ ਭਗਤੂ ਜੀ ਰੱਖਿਆ ਗਿਆ ਗੁਰੂ ਇਸ਼ਾ ਅਨੁਸਾਰ ਭਾਈ ਭਗਤੂ ਜੀ ਬਹੁਤ ਹੀ ਧਰਮੀ ਸੇਵਾ ਭਾਵਨਾ ਅਤੇ ਨਿਮਰ ਸੁਭਾਅ ਦੇ ਮਾਲਕ ਸਨ ਜਵਾਨ ਹੋ ਕੇ ਭਾਈ ਭਗਤੂ ਜੀ ਨੇ ਪੰਮੇ 6ਵੇਂ ਅਤੇ 7ਵੇਂ ਗੁਰੂ ਸਾਹਿਬਾਨ ਗੁਰੂ ਅਰਜਨ ਦੇਵ ਜੀ ਗੁਰੂ ਹਰਗੋਬਿੰਦ ਸਾਹਿਬ ਜੀ ਅਤੇ ਗੁਰੂ ਹਰ राय ਸਾਹਿਬ ਜੀ ਦੀ ਅਥਾ ਸੇਵਾ ਕੀਤੀ ਉਹ ਗੁਰੂ ਕਰ ਦੀ ਮਹਾਨ ਸਿੱਖ ਅਤੇ ਪ੍ਰਚਾਰਕ ਬਣੇ ਖਾਸ ਕਰਕੇ 6ਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਸਮੇਂ ਉਹਨਾਂ ਦੀ ਸੇਵਾ ਨੂੰ ਬਹੁਤ ਮੱਤਤਾ ਮਿਲੀ ਭਾਈ ਆਦਮ ਜੀ ਨੂੰ ਗੁਰੂ ਰਾਮਦਾਸ ਜੀ ਵੱਲੋਂ ਮਿਲੀ ਅਸੀ ਸਦਕਾ ਉਹਨਾਂ ਦੀ ਪੀੜੀ ਦਰ ਪੀੜੀ ਗੁਰੂ ਘਰ ਨਾਲ ਜੁੜੀ ਰਹੀ ਹੈ ਅਤੇ ਮਹਾਨ ਸੇਵਾਵਾਂ ਨਿਭਾਉਂਦੀਆਂ ਰਹੀ ਭਾਈ ਆਦਮ ਜੀ ਦੀ ਇਸ ਸਾਖੀ ਨੇ ਇਹ ਸਾਬਤ ਕਰ ਦਿੱਤਾ ਹੈ ਕਿ ਨਿਸ਼ਕਾਮ ਸੇਵਾ ਤੇ ਪੂਰਨ ਸਮਰਪਣ ਹੀ ਗੁਰੂ ਦੀਆਂ ਖੁਸ਼ੀਆਂ ਤੇ ਬਖਸ਼ਿਸ਼ਾਂ ਪ੍ਰਾਪਤ ਕਰਨ ਦਾ ਸੱਚਾ ਮਾਰਗ ਹੈ। ਇਸ ਸਾਖੀ ਤੋਂ ਸਾਨੂੰ ਇਹ ਸਿੱਖਿਆ ਮਿਲਦੀ ਹੈ ਕਿ ਗੁਰੂ ਰਾਮਦਾਸ ਅਤੇ ਪਾਈ ਆਦਮ ਜੀ ਦੀ ਇਹ ਸਾਖੀ ਸਾਨੂੰ ਇਹ ਸਿਖਾਉਂਦੀ ਹੈ ਸੇਵਾ ਹਮੇਸ਼ਾ ਬਿਨਾਂ ਕਿਸੇ ਫਲ ਦੀ ਇਛਾ ਦੇ ਪੂਰੀ ਸ਼ਰਧਾ ਤੇ ਨਿਮਰਤਾ ਨਾਲ ਕਰਨੀ ਚਾਹੀਦੀ ਹੈ। ਸੰਗਤ ਦੀ ਮਹੱਤਤਾ ਗੁਰੂ ਦੀ ਸੰਗਤ ਨੂੰ ਸੁੱਖ ਆਰਾਮ ਦੇਣਾ ਅਤੇ ਉਹਨਾਂ ਦੀ ਸੇਵਾ ਕਰਨਾ ਗੁਰੂ ਦੀ ਸਭ ਤੋਂ ਵੱਡੀ ਖੁਸ਼ੀ ਪ੍ਰਾਪਤ ਕਰਨ ਦੇ ਬਰਾਬਰ ਹੈ ਸ਼ਰਧਾ ਦਾ ਫਲ ਗੁਰੂ ਦੇ ਦਰ ਤੇ ਸੱਚੇ પ્રેમ ਅਤੇ ਅਥਾ ਵਿਸ਼ਵਾਸ ਨਾਲ ਕੀਤੀ ਗਈ ਅਰਦਾਸ ਹਾਲੀ ਨਹੀਂ ਜਾਂਦੀ ਗੁਰੂ ਸਾਹਿਬ ਆਪਣੇ ਸੇਵਕਾਂ ਦੀਆਂ ਮਨੋ ਕਾਮਨਾਵਾਂ ਜ਼ਰੂਰ ਪੂਰੀਆਂ ਕਰਦੇ ਹਨ ਭਾਈ ਆਦਮ ਜੀ ਨੇ ਆਪਣੀ ਸੇਵਾ ਰਾਹੀਂ ਇਹ ਸਿੱਧ ਕਰ ਦਿੱਤਾ ਕਿ ਸਿੱਖੀ ਮਾਰਗ ਦੇ ਚੱਲਣ ਲਈ ਤਨ ਦੌਲਤ ਨਹੀਂ ਸਗੋ ਨਿਮਰਤਾ ਅਤੇ ਸੇਵਾ ਭਾਵਨਾ ਜ਼ਰੂਰੀ ਹੈ